ਤੇ ਬਹਾਦਰ ਸ਼ਾਹ ਨੇ ਮਹਾਰਾਜ ਨੂੰ ਆਪਣੇ ਦਰਬਾਰ ਵਿੱਚ ਸੱਦਿਆ ਸੀ ਤੇ ਉਹ ਮਹਾਰਾਜ ਦਾ ਸਤਿਕਾਰ ਕਰਨ ਲਈ ਨਾ ਕੁਝ ਖਿਲਤਾਂ ਨੇ ਜਿਹੜੀਆਂ, ਕੁਝ ਸ਼ਮਿਆਨੇ ਨੇ, ਕੁਝ ਕੀਮਤੀ ਦੁਸ਼ਾਲੇ ਨੇ, ਉਹ ਬਹਾਦਰ ਸ਼ਾਹ ਜਿਹੜਾ ਏ ਬਾਦਸ਼ਾਹ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਟ ਕਰਨਾ ਚਾਹੁੰਦਾ ਹੈ। ਤੇ ਸਤਿਗੁਰੂ ਨੇ ਇੱਕ ਸਿੱਖ ਨੂੰ ਇਸ਼ਾਰਾ ਕੀਤਾ ਕਿ ਜਾ ਕੇ ਸਾਰੀਆਂ ਜਿਹੜੇ ਤੋਹਫੇ ਨੇ ਉਹ ਲੈ ਲਵੋ। ਤੇ ਜਦੋਂ ਸਿੱਖ ਨੇ ਜਾ ਕੇ ਤੋਹਫੇ ਲੈਣ ਲੱਗਿਆ ਤਾਂ ਉੱਥੋਂ ਦੇ ਕਾਜ਼ੀ ਬੋਲ ਪਏ ਕਿ ਦਰਬਾਰ ਦੀ ਮਰਿਆਦਾ ਹੈ, ਬਾਦਸ਼ਾਹ ਜਿਹਨੂੰ ਕੋਈ ਚੀਜ਼ ਦਿੰਦਾ ਹੈ ਉਹਨੂੰ ਬਾਦਸ਼ਾਹ ਦੇ ਸਾਹਮਣੇ ਹੀ ਪਹਿਨਣੀ ਪੈਂਦੀ ਹੈ ਤੇ ਸਿਰ ਝੁਕਾ ਕੇ ਲੈਣੀ ਪੈਂਦੀ ਹੈ। ਤਦੋਂ ਬਹਾਦਰ ਸ਼ਾਹ ਕਾਜ਼ੀਆਂ ਨੂੰ ਕਹਿਣ ਲੱਗਾ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਇਹਨਾਂ ਨੂੰ ਸਤਿਕਾਰ ਵਜੋਂ ਅਸੀਂ ਸੱਦਿਆ ਹੈ, ਸਾਡੇ ਦਰਬਾਰ ਦੇ ਨਿਯਮ ਇਹਨਾਂ ਉੱਤੇ ਲਾਗੂ ਨਹੀਂ ਹੁੰਦੇ। ਇਸ ਕਰਕੇ ਗੁਰੂ ਪਾਤਸ਼ਾਹ ਦਾ ਜੋ ਹੁਕਮ ਹੈ ਹੋਣਾ ਚਾਹੀਦਾ ਹੈ। ਖੈਰ, ਕਾਜ਼ੀਆਂ ਨੇ ਅੰਦਰੋਂ ਈਰਖਾ ਪੇਸ਼ ਕਰਦੇ ਹੋਇਆਂ, ਈਰਖਾ ਕੱਢਦੇ ਹੋਇਆਂ ਬਾਹਰ ਬਹਾਦਰ ਸ਼ਾਹ ਦੇ ਸਾਹਮਣੇ ਇਹ ਸਵਾਲ ਪੁੱਛਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿ ਪਾਤਸ਼ਾਹ ਦੱਸੋ, ਮਜ਼ਹਬ ਤੁਮਾਰਾ ਖੂਬ ਕੇ ਮਜ਼ਹਬ ਹਮਾਰਾ ਖੂਬ? ਉਹ ਚਾਹੁੰਦੇ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਉੱਤਰ ਦਿੰਦੇ ਨੇ ਵੇਖਦੇ ਹਾਂ ਬਹਾਦਰ ਸ਼ਾਹ ਦੇ ਅੱਗੇ। ਅੰਦਰ ਦੀ ਈਰਖਾ ਕੁਝ ਹੋਰ ਸੀ, ਮੈਂਟੈਲਿਟੀ ਕੁਝ ਹੋਰ ਸੀ ਅੰਦਰ ਦੀ। ਉਹ ਨੀਵਾਂ ਦਿਖਾਉਣਾ ਚਾਹੁੰਦੇ ਸੀ ਕਿ ਨਫ਼ਰਤ ਭਾਵ ਪੈਦਾ ਕੀਤਾ ਜਾਵੇ ਬਹਾਦਰ ਸ਼ਾਹ ਦੇ ਮਨ ਵਿੱਚ ਗੁਰੂ ਪਾਤਸ਼ਾਹ ਪ੍ਰਤੀ। ਤਾਂ ਸਤਿਗੁਰੂ ਨੇ ਜਵਾਬ ਦਿੱਤਾ, ਆਖਿਆ, ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ। ਮਜ਼ਹਬ ਚੰਗੇ ਨੇ ਜੇ ਉਹਨਾਂ ਦੇ ਕਾਇਦਾ ਕਾਨੂੰਨ ਮੰਨ ਕੇ ਤੁਰਿਆ ਜਾਵੇ, ਅੰਦਰ ਨੂੰ ਸਚਿਆਰ ਪਾਕੀਜ਼ ਬਣਾਇਆ ਜਾਵੇ। ਜੇ ਕੇਵਲ ਲਿਬਾਸ ਪਾ ਕੇ ਹੀ ਗੁਮਾਨ ਚੁੱਕਣਾ ਹੈ ਸਿਰ ਤੇ, ਹੰਕਾਰ ਲੱਦ ਕੇ ਤੁਰਨਾ ਹੈ, ਕੂੜ ਝੂਠ ਦੀਆਂ ਪੰਡਾਂ ਸਿਰ ਲੱਦ ਕੇ ਤੁਰਨੀਆਂ ਨੇ, ਤਾਂ ਮਜ਼ਹਬ ਦੇ ਨਾਂ ਦੇ ਉੱਤੇ ਵੀ ਕਲੰਕ ਬਣ ਜਾਂਦੀਆਂ ਨੇ। ਇਸ ਕਰਕੇ ਮਜ਼ਹਬ ਦੇ ਅਨੁਯਾਈ ਬਣਨ ਤੋਂ ਪਹਿਲਾਂ ਮਜ਼ਹਬ ਦੀ ਮਰਿਆਦਾ, ਮਜ਼ਹਬ ਦੇ ਕਾਇਦਾ ਕਾਨੂੰਨਾਂ ਨੂੰ ਸਿੱਖਣਾ ਚਾਹੀਦਾ ਹੈ, ਪੜ੍ਹਨਾ ਚਾਹੀਦਾ ਤੇ ਜੀਵਨ ਢਾਲਣਾ ਚਾਹੀਦਾ ਉਹਦੇ ਮੁਤਾਬਕ। ਸਤਿਗੁਰੂ ਜੀ ਨੇ ਮੱਕੇ ਦੀ ਧਰਤੀ ਉੱਤੇ ਆਖਿਆ ਸੀ ਨਾ ਕਿ ਸ਼ੁਭ ਅਮਲਾਂ ਬਾਝੋ ਦੋਨੋਂ ਰੋਈ, ਕਿ ਹਿੰਦੂ ਵੀ ਧਰਮ ਵਿਸਾਰ ਚੁੱਕੇ ਨੇ, ਮੁਸਲਮਾਨ ਵੀ ਆਪਣੇ ਮੁਰਸ਼ਿਦਾਂ ਦੇ ਬਚਨ ਭੁੱਲ ਚੁੱਕੇ ਨੇ, ਪੈਗੰਬਰਾਂ ਦੇ ਬਚਨ ਭੁੱਲ ਚੁੱਕੇ ਨੇ, ਸਭ ਖੁਆਰ ਹੋਏ ਪਏ ਨੇ। ਇੱਥੇ ਵੀ ਮਹਾਰਾਜ ਨੇ ਆਖਿਆ ਕਿ ਜਿਹੜਾ ਬਚਨਾਂ ਤੇ ਤੁਰਦਾ ਮਹਾਨ ਹੈ, ਉਹ ਖੂਬ ਹੈ, ਉਹ ਚੰਗਾ ਹੈ। ਜਿਹੜਾ ਬਚਨਾਂ ਨੂੰ ਭੁਲਾ ਚੁੱਕਿਆ ਮਾੜਾ ਹੈ। ਖੈਰ, ਸਤਿਗੁਰੂ ਪਾਤਸ਼ਾਹ ਜੀ ਦੇ ਬਾਬਤ ਇਤਿਹਾਸ ਦੇ ਵਿੱਚੋਂ ਜੋ ਘਟਨਾਵਾਂ ਮਿਲਦੀਆਂ ਨੇ, ਉਹ ਇਹ ਸਾਬਤ ਕਰਦੀਆਂ ਵੀ ਮਹਾਰਾਜ ਦੇ ਹਿਰਦੇ ਅੰਦਰ ਕਿਸੇ ਪ੍ਰਤੀ ਕੋਈ ਈਰਖਾ, ਨਫ਼ਰਤ ਨਹੀਂ ਹੈ। ਸਤਿਗੁਰੂ ਸਭ ਦਾ ਭਲਾ ਮਨਾਉਂਦੇ ਨੇ।